ਮਾਤਾ ਬਾਚ ਕਬਿਤ। ਸਭੈ ਸੁਖ ਲੈ ਕੇ ਗਏ, ਗਾੜੋ ਦੁਖ ਦੇਤ ਭਏ। ਰਾਜਾ ਦਸਰਥ ਜੂ ਕੋ ਕਹਿ ਕਹਿ ਆਜ ਪਾਤ ਹੋ। ਅਜ ਹੂੰ ਨ ਛੀਜੈ ਬਾਤ ਮਾਨ ਲੀ, ਅਜ ਹੂੰ ਨ ਛੀਜੈ ਬਾਤ ਮਾਨ ਲੀਜੈ ਰਾਜ ਕੀਜੈ। ਕਹੋ ਕਾਜ ਕੌਣ ਕੋ ਹਮਾਰੇ ਸਰੋਣ ਨਾਥ ਹੋ। ਸਰੋਣ ਨਾਥ ਲਿਖਿਆ।
ਠਹਿਰੋ, ਠਹਿਰੋ। ਭਾਰਾ ਨਹੀਂ ਕਰਨਾ।
ਇੱਥੇ ਨਾਥ ਹੈ ਜੀ ਲਿਖਿਆ।
ਨਾਥ ਤੱਤਾ ਬਣਾ ਲਓ ਜੀ।
ਕਹੋ ਕਾਜ ਕੌਣ ਕੋ ਹਮਾਰੇ ਸ਼ਰਵਣ ਨਾਥ ਹੋ। ਰਾਜਸੀ ਕੇ ਧਾਰੋ ਸਾਜ, ਸਾਧਨ ਕੈ ਕੀਜੈ ਕਾਜ। ਕਹੋ ਰਘੁਰਾਜ ਆਜ ਕਾਹੇ ਕੋ ਸਿਧਾਤ ਹੋ। ਤਪਸੀ ਕੇ ਭੇਸ ਕੀਨੇ, ਜਾਨਕੀ ਕੋ ਸੰਗ ਲੀਨੇ। ਮੇਰੇ ਬਨਵਾਸੀ ਮੋ ਉਦਾਸੀ ਦੀਏ ਜਾਤ ਹੋ। ਕਾਰੇ ਕਾਰੇ ਕਰ ਬੇਸ, ਰਾਜਾ ਜੂ ਕੋ ਛੋਰ ਦੇਸ। ਤਾਪਸੀ ਕੋ ਕੈ ਕੈ ਭੇਸ, ਸਾਥ ਹੀ ਸਿਧਾਰ ਹਉ। ਕੋਲਹੂ ਕੀ ਕਾਨ ਛੋਰੋ, ਰਾਜਸੀ ਕੇ ਰਾਜ ਤੋਰੋ। ਸੰਗ ਤੇ ਨ ਮੋਰੋ ਮੁਖ, ਐਸੋ ਕੈ ਵਿਚਾਰ ਹਉ। ਮੁੰਦਰਾ ਕਾਨ ਧਾਰੋ, ਸਾਰੇ ਮੁਖ ਪੈ ਵਿਭੂਤ ਡਾਰੋ। ਹਠ ਕੋ ਨ ਹਾਰੋ ਪੂਤ, ਰਾਜ ਸਾਜ ਜਾਰ ਹਉ। ਜੋਗੀਆ ਕੋ ਕੀਨੋ ਬੇਸ, ਕੌਸ਼ਲ ਕੇ ਛੋਰ ਦੇਸ। ਰਾਜਾ ਰਾਮਚੰਦ ਜੂ ਕੇ ਸੰਗ ਹੀ ਸਿਧਾਰ ਹਉ।
ਹਾਂਜੀ, ਬੋਲੋ ਪੰਕਤੀ, ਇਹੀ ਪੰਕਤੀ ਹੈ। ਜੋਗੀਆ ਕੋ ਕੀਨੋ ਬੇਸ, ਕੌਸ਼ਲ ਕੇ ਛੋਰ ਕਰੇਸ ਤਾਂ ਨਹੀਂ ਹੈ ਕਿਤੇ?
ਛੋਰ ਦੇਸ। ਦੇਸ਼।
ਹਾਂਜੀ, ਦੇਸ਼ ਹੈ ਨਾ?
ਦੇਸ਼। ਹਾਂਜੀ।
ਅੱਛਾ, ਵੈਸੇ ਕਰੇਸ ਪਾਠ ਵੀ ਹੈਗਾ, ਤੇ ਜਿਹੜਾ ਮੂੰਹ 'ਚੋਂ ਬੋਲੀਏ
ਦੇਸ਼।
ਹੈ ਜੀ। ਆ ਗਿਆਨੀ ਸਿੰਘ ਨੂੰ ਪੁੱਛੀਏ, ਕਿਉਂ ਭਾਈ ਬੁੱਢੇ ਦਲੀਏ ਕਿਵੇਂ ਕਰਦੇ ਹੋ, ਕਰੇਸ ਕਰਦੇ ਹੋ ਕਿ ਦੇਸ਼? ਹੈਂ?
ਦੇਸ। ਦੇਸ।
ਅੱਛਾ, ਕਰੇਸ ਨਹੀਂ। ਅੱਛਾ ਅੱਛਾ, ਹਾਂ ਜੀ।
ਜੋਗੀਆ ਕੋ ਕੀਨੋ ਬੇਸ, ਕੌਸ਼ਲ ਕੋ ਛੋਰ ਦੇਸ।
ਫਿਰ ਤਾਂ ਆਪਣੇ ਪਾਠ ਇੱਕੋ ਹੀ ਨੇ, ਅੱਡ ਤਾਂ ਨਹੀਂ ਹਨ।
ਰਾਜਾ ਰਾਮਚੰਦ ਜੂ ਕੇ ਸੰਗ ਹੀ ਸਿਧਾਰ ਹਉ। ਅਪੂਰਬ ਛੰਦ। ਕਾਨਨੇ ਗੇ ਰਾਮ, ਧਰਮ ਕਰਮੰ ਧਾਮ। ਲਛਨ ਲੈ ਸੰਗ, ਜਾਨਕੀ ਸੁਭੰਗ। ਤਾਤ ਤਿਆਗੇ ਪ੍ਰਾਨ, ਉਤਰੇ ਬਿਉਮਾਨ। ਵਿਚਰੇ ਵਿਚਾਰ, ਮੰਤਰੀਆਂ ਅਪਾਰ। ਬੈਠਿਓ ਵਸ਼ਿਸ਼ਟ, ਸਰਬ ਵਿਪ ਇਸ਼ਟ। ਮੁਕੱਲਿਓ ਕਾਗਦ, ਪਠਏ ਮਗਧ। ਸੰਕੜੇ ਸਾਵੰਤ,
ਸੰਕੜੇ ਸੰਕੜੇ ਸਾਵੰਤ,
ਸੰਕੜੇ ਸਾਵੰਤ, ਮਤੈ ਮਤੰਤ। ਮੁਕਲੇ ਕੇ ਦੂਤ, ਪੌਣ ਕੇ ਸੇ ਪੂਤ। ਅਸ਼ਟ
ਅਸ਼ਟ ਨਦੀਆਂ ਲਾਖ,
ਅਸ਼ਟ ਨਦਿਅੰ ਲਾਖ, ਦੂਤ ਗੇ ਚਰਬਾਖ। ਭਰਤ ਆਗੇ ਜਹਾਂ, ਜਾਤ ਭੇਤ ਤਹਾਂ, ਉਤਰੇ ਸੰਦੇਸ਼।
ਉਚਰੇ ਸੰਦੇਸ਼,
ਉਚਰੇ ਸੰਦੇਸ਼। ਊਰਧ ਗੇ ਅਵਧੇਸ਼।
ਗੇ ਇਕੱਠਾ ਅੱਡ ਕਰਨਾ। ਊਰਧ ਗੇ ਅਵਧੇਸ਼,
ਊਰਧ ਗੇ ਅਵਧੇਸ਼।
ਪੱਤਰ ਬਾਚੇ ਭਲੇ ਲਾਗ ਸੰਗੰ ਚਲੇ, ਕੋਪ ਜੀਅੰ ਜਗਿਓ ਧਰਮ ਭਰਮੰ ਭਗਿਓ। ਕਾਸਮੀਰੰ ਤਜਿਓ RAM ਰਾਮੰ ਭਜਿਓ। ਪੁਜੈ ਅਵਧ ਸੂਰਮਾ ਸਨਦ ਹੇਰਿਓ ਔਦੇਸ਼। ਮ੍ਰਿਤਕੰ ਕੇ ਭੇਸ ਭਰਤ ਬਾਚ ਕੇਕਈ ਸੋ।
ਹਾਂ, ਮਿਰਤਕੰ।
ਨਿਰਤਕੰ।
ਤੁਹਾਡੇ ਮਿਰਤਕੰ ਨਹੀਂ ਭਾਈ, ਮਿਰਤੰਗ ਹੈ, ਕੱਕਾ ਨਹੀਂ ਹੈ।
ਮਿਰਤਕੰ।
ਅੱਛਾ, ਮਿਰਤਕੰ।
ਮਿਰਤਕੰ ਕੇ ਭੇਸ ਭਰਤ ਬਾਚ ਕੇਕਈ ਸੋ। ਲਖਿਓ ਕਸੂਤ ਬੁੱਲਿਓ ਸਪੂਤ, ਧ੍ਰਿਗ ਮਈਆ ਤੋਹੇ ਲੱਜ ਲਈਆ ਮੋਹੇ।
ਹਾਂ, ਲਾਈਆ ਮੋਹੇ।
ਲਾਈਆ।
ਲੱਲੇ ਨੂੰ ਕੰਨਾ ਕਰ ਲਿਓ ਜੇ ਨਹੀਂ ਹੈ ਤਾਂ।
ਮੰਮੇ ਨੂੰ ਕਰਨਾ ਤਾਂ ਨਹੀਂ ਕਰਨਾ ਮਾਈਆ?
ਹੈਂ?
ਮਾਈਆ ਤਾਂ ਨਹੀਂ ਕਰਨਾ ਹੈਗਾ।
ਨਾ, ਲਾਈਆ ਮੋਹੇ।
ਧ੍ਰਿਗ ਮਈਆ ਤੋਹੇ ਲਾਜ ਲਾਈਆ ਮੋਹੇ, ਨਾ ਕਰਿਓ ਕੁਕਾਜ।
ਹੈਂ, ਕਾ ਕਰਿਓ ਕੁਕਾਜ।
ਕਾ ਕਰਿਓ ਕੁਕਾਜ ਕਿਉ ਜੀਐ ਨਿਲਾਜ, ਮੋਹਿ ਜੈਬੇ ਤਹੀ RAM ਹੈਗੇ ਜਹੀ।
ਹਾਂਜੀ, ਮੋਹ ਮੋਹ ਜੈਬੇ ਤਹੀ।
ਇੱਥੇ ਸਿਹਾਰੀ ਹੋ ਗਈ
ਹਾਹੀ ਨੂੰ ਸਿਆਰੀ ਮੇਰੇ ਕੋਲ ਤਵੇ ਹੀ ਹੈ ਨਹੀਂ।
ਨਵੀਆਂ ਪੋਥੀਆਂ ਤੇ। ਮੋਹ ਜੈਬੇ ਤਹੀ RAM ਹੈਗੇ ਜਹੀ। ਕੁਸਮ ਵਿਚਿੱਤਰ ਛੰਦ। ਤਿਨ ਬਨਵਾਸੀ ਰਘਬਰ ਜਾਣੈ, ਦੁਖ ਸੁਖ ਸਮ ਕਰ ਸੁਖ ਦੁਖ ਮਾਨੈ। ਬਲ ਕਰ ਧਰ ਕਰ ਅਬ ਬਨ ਜੈ ਹੈ, ਰਘੁਪਤ ਸੰਗ ਹਮ ਬਨ ਫਲ ਖੈ ਹੈ। ਇਮ ਕਹਿ ਬਚਨਾ ਘਰ ਬਰ ਛੋਰੇ, ਬਲ ਕਲ ਧਰ ਤਨ ਭੂਖਨ ਤੋਰੇ। ਅਵਦੇਸ਼ ਜਾਰੇ ਅਵਦਹ ਛਾਡਿਓ, ਅਵਦੇਸ਼ ਜਾਰੇ ਅਵਦਹ।
ਅਬ ਦਸ।